ਡਾਕਟਰ ਸਾਹਿਬ ਨੇ ਤੁਹਾਨੂੰ ਪੜ੍ਹਨ ਬਾਰੇ ਦੱਸਿਆ ਕਿ ਕਿੱਦਾਂ ਪੜ੍ਹੋ। ਤਾਂ ਜਦੋਂ ਮੈਨੂੰ ਪੁੱਛਿਆ ਗਿਆ ਕਿ ਤੁਹਾਡੀ ਜਿਹੜੀ ਵਿਚਾਰ ਕਾਹਦੇ ਬਾਰੇ ਹੋਏਗੀ, ਤਾਂ ਮੈਨੂੰ ਇੰਨਾ ਹੀ ਸੀ ਕਿ ਸਿੱਖ ਹੋਣ ਵਾਸਤੇ ਅਤੇ ਸਿੱਖ ਹੋਣ ਵਜੋਂ ਪੜ੍ਹਨ ਲਈ ਸਾਡੇ ਕੋਲ ਬੁਨਿਆਦੀ ਕੀ ਹੈ? ਗੁਰਬਾਣੀ। ਤਾਂ ਅਸਲ ਮਸਲਾ ਹੈ ਕਿ ਜੋ ਸਿੱਖਣਾ ਹੈ, ਦੁਨੀਆ ਨੂੰ ਵੇਖਣਾ ਜਾਂ ਦੁਨੀਆ 'ਚ ਜਿਉਣਾ, ਉਹ ਸਿੱਖਣ ਲਈ ਸੰਸਾਰੀ ਵਿੱਦਿਆ ਵੀ ਚਾਹੀਦੀ ਹੈ, ਪਰ ਇਹ ਸੰਸਾਰੀ ਵਿੱਦਿਆ ਵੀ ਕਿਵੇਂ ਲਈ ਜਾਵੇ, ਇਹ ਵੀ ਸਿੱਖਣਾ ਪੈਂਦਾ ਹੈ। ਕਿਉਂਕਿ ਸਾਡਾ ਜਿਹੜਾ ਪਿਛਲੇ 100 ਵਰ੍ਹੇ ਦਾ ਇਤਿਹਾਸ ਹੈ, ਉਹਦੇ ਬਾਰੇ ਵਿਦਵਾਨਾਂ ਨੇ ਇਹ ਨਤੀਜਾ ਕੱਢ ਲਿਆ ਹੈ ਕਿ ਜਿਸ ਤਰ੍ਹਾਂ ਦੀ ਸਿੱਖਿਆ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਦੇ ਰਹੇ ਹਾਂ, ਉਹ ਸਿੱਖਿਆ ਦੇ ਤਰੀਕੇ ਅਤੇ ਉਹਦੇ ਸਿਧਾਂਤ ਦੇ ਵਿੱਚ ਵੱਡੇ ਨੁਕਸ ਹਨ। ਇਹ ਇਕੱਲਾ ਸਾਡੇ ਨਹੀਂ, ਸਾਰੀ ਦੁਨੀਆ ਦੇ ਵਿੱਚ ਵੱਡ-ਵੱਡ ਮੁਲਕਾਂ ਨੇ ਆਪਣੇ ਨਤੀਜੇ ਕੱਢੇ ਹੋਏ ਨੇ। ਲਿਹਾਜ਼ਾ ਪਿਛਲੇ 10 ਸਾਲ ਤੋਂ, 15 ਸਾਲ ਤੋਂ ਸਾਰੇ ਲੋਕ ਭਾਈਚਾਰੇ ਆਪਣਾ ਸਿੱਖਿਆ ਦਾ ਪ੍ਰਬੰਧ ਸਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਤਾਂ ਜੋ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਉਹ ਗੁਰਬਾਣੀ ਦੇ ਸਿੱਖਣ ਬਾਰੇ, ਖਾਸ ਕਰਕੇ ਉਸ ਤੋਂ ਵੀ ਹੋਰ ਇੱਕ ਅੱਧਾ ਹਿੱਸਾ ਉਹਦਾ, ਉਹ ਹੈ ਪਾਠ ਸਿੱਖਣ ਬਾਰੇ। ਕਿਉਂਕਿ ਜਿੰਨੀ ਵਿਚਾਰ ਇੱਥੋਂ ਅਧਿਆਪਕ ਵਜੋਂ, ਵਿਦਵਾਨ ਵਜੋਂ, ਸਿਆਣੇ ਵਜੋਂ ਬੰਦੇ ਬੋਲਦੇ ਨੇ, ਉਹ ਇਹ ਮੰਨ ਕੇ ਬੋਲਦੇ ਨੇ ਮੇਰੇ ਸਮੇਤ ਕਿ ਮੈਨੂੰ ਗੁਰਬਾਣੀ ਆਉਂਦੀ ਹੈ। ਤੇ ਸਵਾਲ ਇਹੀ ਹੈ ਕਿ ਜੇ ਉਪਦੇਸ਼ ਕਰਨ ਵਾਲਾ ਗੁਰਬਾਣੀ ਨਾਲ ਜੁੜਿਆ ਹੋਇਆ ਹੈ, ਤੇ ਉਹਦੇ ਉਪਦੇਸ਼ ਦਾ ਅਸਰ ਕਿਉਂ ਨਹੀਂ ਹੈ? ਕਿਉਂਕਿ ਮਨਮੁਖ ਤਾਂ ਬਹੁਤ ਥੋੜ੍ਹੇ ਹੁੰਦੇ ਦੁਨੀਆ 'ਚ। ਦੁਨੀਆ ਦਾ ਵੱਡਾ ਹਿੱਸਾ ਨਾ ਗੁਰਮੁਖ ਹੁੰਦਾ ਹੈ, ਨਾ ਮਨਮੁਖ ਹੁੰਦਾ ਹੈ। ਉਹ ਜਿਹਦੇ ਨਾਲ ਜੁੜ ਜਾਣ, ਉਹ ਉਹਦੇ ਵਰਗੇ ਹੋ ਜਾਂਦੇ ਨੇ। ਦੁਨੀਆ ਦੀ 2-3 ਫੀਸਦੀ ਆਬਾਦੀ ਹੀ ਬੁਨਿਆਦੀ ਰੂਪ ਚੰਗੀ ਜਾਂ ਮਾੜੀ ਹੁੰਦੀ ਹੈ। 95-97 ਫੀਸਦੀ ਲੋਕ ਨਾ ਚੰਗੇ ਹੁੰਦੇ, ਨਾ ਮਾੜੇ ਹੁੰਦੇ। ਉਹਨਾਂ ਨੂੰ ਜੋ ਸੰਗਤ ਮਿਲਦੀ ਹੈ, ਜੋ ਮਾਹੌਲ ਮਿਲਦਾ ਹੈ, ਉਹ ਹੀ ਉਹਨਾਂ ਨੂੰ ਉਹ ਬਣਾ ਦਿੰਦਾ ਹੈ।
ਤਾਂ ਜਿਹੜਾ ਸਿੱਖਿਆ ਦਾ ਪ੍ਰਬੰਧ ਹੈ, ਸਿੱਖਿਆ ਕਿਸੇ ਨੂੰ ਕਿਵੇਂ ਸਿਖਾਉਣੀ ਹੈ, ਉਹਦਾ ਬੁਨਿਆਦੀ ਸੂਤਰ ਕੀ ਹੈ? ਸ਼ਬਦ। ਗੁਰੂ ਸਾਹਿਬ ਨੇ ਸਾਨੂੰ ਕੀ ਸਿਖਾਇਆ? ਸ਼ਬਦ ਗੁਰੂ। ਤੁਹਾਨੂੰ ਜਿਹੜਾ ਆਪਣਾ ਰੈਣਕਾ ਸਾਹਿਬ ਨੇ ਦੱਸਿਆ ਕਿ ਸਿੱਖਿਆ ਦੇ ਤਿੰਨ ਸੂਤਰ ਨੇ। ਕਾਗਜ਼ ਕਲਮ ਲੈ ਕੇ ਜਾਓ, ਕਾਗਜ਼ ਕਲਮ ਦਾ ਕਰਨਾ ਕੀ ਹੈ? ਕੀ ਲਿਖੋਗੇ? ਸ਼ਬਦ। ਤੁਹਾਡੇ ਕੋਲ ਮਨੁੱਖ ਹੋਣ ਦਾ ਪਹਿਲਾ ਤੇ ਆਖਰੀ, ਸਭ ਤੋਂ ਵੱਡਾ, ਸਭ ਤੋਂ ਸਦੀਵੀ ਇੱਕੋ ਹੀ ਸਰੋਤ ਹੈ, ਸ਼ਬਦ। ਬੰਦੇ ਨੂੰ ਬੰਦਾ ਬਣਾ ਕੇ ਰੱਖਦਾ ਹੈ ਸ਼ਬਦ। ਸ਼ਬਦਾਂ ਨਾਲ ਹੀ ਬੰਦਾ ਬੰਦੇ ਹੋਣ ਤੋਂ ਡਿੱਗਦਾ ਹੈ। ਓਪਤ ਪਰਲੋ ਸ਼ਬਦ। ਅੱਖਰ ਮਹਿ ਤ੍ਰਿਭਵਨ ਧਾਰੇ। ਇਹ ਅੱਖਰ, ਇਹ ਸ਼ਬਦ ਆ ਜਿਹੜਾ, ਇਹ ਭਾਈ ਵਿੱਦਿਆ ਦਾ ਮੁਹਤਾਜ ਨਹੀਂ ਹੈ ਸੰਸਾਰ ਦੀ ਦਾ। ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਕਿ ਸਾਰੇ ਸਿੱਖ ਪੜ੍ਹੇ ਹੁੰਦੇ ਸੀ। ਸਿੱਖ ਹੋਣ ਦਾ ਬੁਨਿਆਦੀ ਸੂਤਰ ਗੁਰਬਾਣੀ ਪੜ੍ਹਨ ਤੋਂ ਸ਼ੁਰੂ ਹੁੰਦਾ ਹੈ। ਗੁਰਬਾਣੀ ਨੂੰ ਬਿਨਾਂ ਪੜ੍ਹੇ ਸਿੱਖ ਹੋਇਆ ਹੀ ਨਹੀਂ ਜਾ ਸਕਦਾ, ਕੋਈ ਤਰੀਕਾ ਨਹੀਂ ਹੈ ਦੁਨੀਆ 'ਚ। ਤਾਂ ਇਹਦੇ 'ਚ ਦੋ ਗੱਲਾਂ ਤੁਹਾਡੇ ਸਾਹਮਣੇ ਜੋ ਮੈਂ ਕਹਿਣੀਆਂ, ਪਹਿਲੀ ਇਹ ਕਿ ਅੱਖਰ ਆਪਣੇ, ਅੱਖਰ ਕਿਹਦੇ ਜੀ? ਆਪਣੇ। ਤੁਸੀਂ ਜੋ ਵੀ ਬਣੋ, ਜੋ ਵੀ ਕਰਨਾ ਚਾਹੋ, ਕਰੋਗੇ ਉਹੀ ਜਿਹੜੇ ਅੱਖਰ ਤੁਹਾਡੇ ਅੰਦਰ ਵਸੇ ਨੇ। ਕਿਸੇ ਦੀ ਹਿੰਮਤ ਨਹੀਂ ਹੈ ਕਿ ਆਪਣੇ ਅੰਦਰ ਵਸੇ ਅੱਖਰਾਂ ਤੋਂ ਉਲਟਾ ਕਰ ਸਕੇ ਕੁਛ ਵੀ। ਰੋਮਨਾਂ ਦਾ ਰਾਜ ਲਿਖ ਪਿਆ, ਸਾਡੇ ਆਲੇ ਦੁਆਲੇ ਇਮਾਰਤਾਂ ਦੀਆਂ ਸ਼ਕਲਾਂ, ਸਾਰੇ ਥਾਂ ਲਿਖੇ ਹੋਏ ਅੱਖਰ ਰੋਮਨਾਂ ਦੇ ਨੇ, ਕਿਉਂਕਿ ਜਿਹਦਾ ਅੱਖਰ ਲੋਕਾਂ ਦੇ ਠੱਪਾ ਲਾਉਂਦਾ ਹੈ, ਦੁਨੀਆ ਉਹਦੇ ਮੁਤਾਬਕ ਚੱਲਦੀ ਹੈ। ਗੁਰੂ ਸਾਹਿਬ ਧਰਤੀ ਤੇ ਆਏ, ਇੱਥੇ ਰੋਮਨਾਂ ਦੇ ਅੱਖਰ ਵੀ ਸਨ, ਇੱਥੇ ਅਰਬਾਂ ਦੇ ਅੱਖਰ ਵੀ ਸਨ, ਇੱਥੇ ਦੇਵਨਾਗਰੀ ਵੀ ਸੀ। ਗੁਰੂ ਸਾਹਿਬ ਨੇ ਆਪਣੇ ਅੱਖਰ ਕਿਉਂ ਥਾਪੇ ਜੀ? ਕਿਉਂਕਿ ਅੱਖਰ ਹੀ ਮਨੁੱਖ ਦੀ ਸਭਤਾ ਹਨ, ਅੱਖਰ ਹੀ ਮਨੁੱਖ ਦੀ ਹਸਤੀ ਹੈ। ਇਹ ਲਿਪੀ ਸਿਰਫ ਲਿਪਣ ਨਹੀਂ ਹੈ। ਜੋ ਅੱਜ ਕੱਲ੍ਹ ਵਿਗਿਆਨ ਕਹਿੰਦੀ ਹੈ ਕਿ DNA ਹੈ, ਉਸ ਬ੍ਰਹਿਮੰਡ ਦੇ ਕਣ ਕਣ ਦੇ ਵਿੱਚ ਵੀ ਰੱਬ ਨੇ ਆਪ ਲਿਖਿਆ ਹੋਇਆ ਹੈ। ਜਿਹੜਾ ਅੱਖਰ ਸਾਨੂੰ ਗੁਰੂ ਨੇ ਆਪ ਦਿੱਤਾ। ਤੁਸੀਂ ਇੱਥੇ ਜਿਹੜੇ ਕੁੜੀਆਂ ਬੈਠੀਆਂ, ਮੈਨੂੰ ਪਤਾ ਹੈ ਕਿ ਇਹਨਾਂ ਨੇ ਦੁਨੀਆ ਦੇ ਹਿਸਾਬ ਨਾਲ 12 ਪੜ੍ਹ ਲਈਆਂ ਨੇ, ਤੇ ਇਹਨਾਂ ਨੂੰ ਮੈਂ ਜੇ ਪੁੱਛਾਂ ਕਿ ਤੁਸੀਂ ਪੰਜਾਬੀ ਦੇ 35 ਅੱਖਰ ਸਹੀ ਬੋਲ ਸਕਦੀਆਂ? ਹੱਥ ਖੜਾ ਕਰੋ ਇੱਥੇ। ਕਿਹਨੂੰ ਲੱਗਦਾ ਕਿ ਮੈਂ 35 ਸਹੀ ਬੋਲਾਂਗੀ?
ਤੁਸੀਂ DC ਬਣ ਜਾਓ, ਚਾਹੇ SP ਬਣ ਜਾਓ, ਕੋਈ ਫਰਕ ਨਹੀਂ ਪੈਂਦਾ ਹੈ। ਬੁਨਿਆਦੀ ਗੱਲ ਇੰਨੀ ਹੈ ਕਿ ਜਿਹੜੀ ਤੁਹਾਡੀ ਵਿਰਾਸਤ ਦੇ ਅੱਖਰ ਹਨ, ਤੁਸੀਂ ਉਹਨਾਂ ਨਾਲ ਵਾਬਸਤਾ ਹੋ। ਜਿੱਦਾਂ ਪਾਠ ਰੋਜ਼ ਕਰਨਾ ਹੈ, ਉੱਦਾਂ ਇਹਨਾਂ ਅੱਖਰਾਂ ਨੂੰ ਰੋਜ਼ ਲਿਖਣਾ ਹੈ। ਜਿੱਡੇ ਮਰਜ਼ੀ ਅਹੁਦੇਦਾਰ ਹੋ ਜਾਓ ਤੁਸੀਂ, ਤੁਸੀਂ ਪ੍ਰੋਫੈਸਰ ਬਣ ਜਾਓ, ਡਾਕਟਰ ਬਣ ਜਾਓ, ਕੋਈ ਫਰਕ ਨਹੀਂ ਹੈ। ਗੁਰੂ ਦੇ ਦਰ ਤੇ ਹਰ ਕੋਈ ਨਿਮਾਣਾ ਹੈ, ਹਰ ਕੋਈ ਅਪੂਰਨ ਹੈ। ਸੰਗਤ ਬਰਾਬਰ ਤਾਂ ਹੀ ਹੈ ਕਿ ਸਾਡਿਆਂ ਸਾਰਿਆਂ ਦੀ ਅਪੂਰਨਤਾ ਸਾਨੂੰ ਯਾਦ ਹੋਣੀ ਚਾਹੀਦੀ ਹੈ, ਰੋਜ਼ ਯਾਦ ਹੋਣੀ ਚਾਹੀਦੀ ਹੈ। ਜਿਵੇਂ ਗੁਰਬਾਣੀ ਦਾ ਪਾਠ ਕਰਨਾ, ਸਾਡੀਆਂ ਅੱਖਾਂ ਵੇਖਦੀਆਂ ਨੇ, ਸਾਡੇ ਕੰਨ ਸੁਣਦੇ ਨੇ, ਪਰ ਸਾਡੇ ਹੱਥ ਕੀ ਕਰਦੇ ਨੇ? ਲਿਖਣ ਸਿੱਖਣ ਇੱਕੋ ਹੀ ਹੈ। ਤੁਹਾਨੂੰ ਕੋਈ ਕਹਿੰਦਾ ਫਲਾਨਾ ਪੜ੍ਹਿਆ ਲਿਖਿਆ ਹੈ, ਪੜ੍ਹਿਆ ਕੀ ਜੀ ਤੁਸੀਂ? ਅੱਖਰ ਪੜ੍ਹੇ। ਲਿਖਿਆ ਤੁਸੀਂ ਕੀ? ਅੱਖਰ ਲਿਖੇ। ਤਾਂ ਬੁਨਿਆਦੀ ਸੂਤਰ ਤੁਹਾਡੇ ਅੱਖਰ, ਤੁਹਾਡੇ ਹੱਥ ਆਪ ਮੁਹਾਰੇ ਤੁਹਾਡੇ ਅੱਖਰ ਰੋਜ਼ ਲਿਖਦੇ ਹੋਣ। ਇਹਨਾਂ ਅੱਖਰਾਂ ਨੂੰ ਤੁਹਾਨੂੰ ਬੋਲਣਾ ਆਉਂਦਾ ਹੋਵੇ। ਮੈਂ ਬਹੁਤਿਆਂ ਥਾਵਾਂ ਤੇ ਜਾ ਕੇ ਦੇਖਿਆ, 2016 ਚ ਦਿੱਲੀ ਦੀ ਸਰਕਾਰ ਨੇ ਇੱਕ ਇਹ ਨੀਤੀ ਬਣਾਈ ਕਿ ਸਾਰੇ ਵਿਸ਼ਿਆਂ ਦੇ, ਸਾਰੇ ਸਕੂਲਾਂ ਦੇ, ਸਾਰੇ ਜ਼ਿਲ੍ਹਿਆਂ ਚੋਂ ਵਧੀਆ ਬੰਦੇ ਇਕੱਠੇ ਕਰਕੇ ਉਹਨਾਂ ਨੂੰ ਪੜ੍ਹਾਓ। ਤਾਂ ਪੰਜਾਬੀ ਵਾਲੇ ਬੰਦਿਆਂ ਨੂੰ ਮਿਲਣ ਦਾ ਮੈਨੂੰ ਮੌਕਾ ਮਿਲਿਆ, ਜਿਹੜੇ ਸਾਰੇ ਪੰਜਾਬ ਚੋਂ, ਸਾਰੇ ਜ਼ਿਲ੍ਹਿਆਂ ਚੋਂ ਸਭ ਤੋਂ ਵਧੀਆ ਪੰਜਾਬੀ ਦੇ ਪੜ੍ਹਾਵੇ ਸੀ, ਤੇ ਉਹ 35 ਅੱਖਰਾਂ ਦੇ ਉਚਾਰਨ ਬਾਰੇ ਦੁਬਿਧਾ ਵਿੱਚ ਸਨ। ਅਸੀਂ ਸਕੂਲ ਕਾਲਜ ਜਿੰਨੇ ਮਰਜ਼ੀ ਖੋਲ੍ਹ ਲਈਏ, ਬੁਨਿਆਦੀ ਸਵਾਲ ਇਹ ਹੈ ਕਿ ਸਾਡੇ ਧੀ ਪੁੱਤ ਪੜ੍ਹਦੇ ਕੀ ਨੇ? ਇਹ ਜਵਾਕ ਨੇ ਜਿਹੜੇ, ਇਹ ਕਿਹਨਾਂ ਦੇ ਅੱਖਰਾਂ ਦੇ ਲੜ ਲੱਗੇ ਨੇ? ਜਿਨ੍ਹਾਂ ਦੇ ਅੱਖਰ ਇਹਨਾਂ ਅੰਦਰ ਵਸ ਗਏ, ਇਹ ਉਹਨਾਂ ਦੇ ਜਵਾਕ ਨੇ। ਇਹ ਜਿਨ੍ਹਾਂ ਦੇ ਸ਼ਬਦ ਸਿੱਖ ਗਏ, ਇਹ ਉਹਨਾਂ ਦੇ ਨੇ, ਇਹ ਉੱਥੇ ਹੀ ਜਾਣਗੇ। ਇਹ ਗੁਰੂ ਦੀ ਧਰਤੀ ਛੱਡਣਗੇ ਜੀ, ਕਿਉਂਕਿ ਇਹਨਾਂ ਅੰਦਰ ਗੁਰੂ ਦਾ ਅੱਖਰ ਨਹੀਂ ਵਸਿਆ, ਇਹਨਾਂ ਅੰਦਰ ਗੁਰੂ ਦਾ ਸ਼ਬਦ ਨਹੀਂ ਵਸਿਆ। ਇਹ ਕਿਉਂ ਸ਼ਹੀਦ ਹੋਣਗੇ? ਇਹ ਕਿਉਂ ਸੇਵਾ ਕਰਨਗੇ? ਸਿੱਖਣਾ ਕੀ ਹੈ ਜੀ? ਇਹੀ ਸਿੱਖਣਾ ਹੈ, ਗੁਰੂ ਦਾ ਅੱਖਰ, ਗੁਰੂ ਦਾ ਸ਼ਬਦ। ਬੰਦਾ ਜਾਨਵਰਾਂ ਨਾਲੋਂ ਸ਼ਬਦਾਂ ਕਰਕੇ ਵੱਖਰਾ ਹੈ। ਜੇ ਰੋਂਦਿਆਂ ਵੀ, ਹੱਸਦਿਆਂ ਵੀ, ਦੁੱਖ ਤੇ ਸੁੱਖ 'ਚ ਵੀ ਸ਼ਬਦ ਆਪਦੇ ਨਹੀਂ ਹਨ, ਭਾਈ ਤੁਸੀਂ ਕੌਣ ਹੋਏ ਫਿਰ? ਆਪਦੇ ਮਾਪਿਆਂ ਨੂੰ ਪੇਰੈਂਟ ਕਹੋ, ਪੜ੍ਹਾਉਣ ਵਾਲੇ ਨੂੰ, ਉਸਤਾਦ ਨੂੰ ਟੀਚਰ ਕਹੋ, ਤੁਹਾਨੂੰ ਬੰਦੇ ਸਟੂਡੈਂਟ ਕਹਿਣ, ਉਹ ਭਾਈ ਹੋ ਕੀ ਰਿਹਾ ਇਹ?
ਜਿਨ੍ਹਾਂ ਦੇ ਸ਼ਬਦ ਹਨ, ਜਿਨ੍ਹਾਂ ਦੇ ਅੱਖਰ ਹਨ। ਰਾਜ ਵੀ ਉਸੇ ਦਾ ਹੈ, ਧਰਮ ਵੀ ਉਸੇ ਦਾ ਹੈ। ਅੰਗਰੇਜ਼ 1947 ਚ ਗਏ, ਸਾਡੇ ਬੰਦਿਆਂ ਨੇ 1947 ਤੋਂ ਬਾਅਦ ਆਪ ਅੰਗਰੇਜ਼ੀ ਦੇ ਸਕੂਲ ਖੋਲ੍ਹੇ, ਆਪਣੇ ਜਵਾਕਾਂ ਨੂੰ ਅੱਡੀਆਂ ਚੁੱਕ ਚੁੱਕ ਕੇ ਅੰਗਰੇਜ਼ਾਂ ਦੇ ਅੱਖਰ ਪੜ੍ਹਾਏ। ਹੁਣ ਕਹਿੰਦੇ ਨੇ ਨਸ਼ੇ ਨਾਲ ਮਰ ਗਏ ਜੀ, ਹੁਣ ਇਹ ਕਹਿੰਦੇ ਸਿੱਖ ਨਹੀਂ ਰਹੇ ਜੀ, ਹੁਣ ਇਹ ਕਹਿੰਦੇ ਬਾਹਰ ਜਾਂਦੇ ਨੇ ਜੀ। ਜੋ ਬੀਜਿਆ ਉਹ ਉੱਗ ਰਿਹਾ ਜੀ। ਉਹ ਤਿਲ ਨਹੀਂ ਭੰਨਣਾ ਘਾਲੈ। ਰੱਬ ਕਿਸੇ ਦਾ ਇੱਕ ਧੇਲੇ ਦਾ ਲੇਖਾ ਨਹੀਂ ਰੱਖਦਾ ਤੇ ਸਾਨੂੰ ਲੇਖਾ ਮਿਲ ਰਿਹਾ ਜੀ। ਇਹ ਵਹਿਮ ਨਹੀਂ ਕਰਨਾ ਕਿ ਸਾਡੇ ਜਵਾਕ ਫਲਾਨੀ ਸਰਕਾਰ ਨੇ ਗਾਲ ਤੇ, ਫਲਾਣੇ ਨਸ਼ੇੜੀ ਨੇ ਨਸ਼ੇ ਲਾਤੇ। ਮਹਾਰਾਜ, ਆਪਣੇ ਅੰਦਰ ਆਪਣਾ ਗਰੀਬਾਨ ਮੈਂ ਬੱਚੇ ਤੇ ਜ਼ੁਲਮ ਦੋ ਬੰਦੇ ਕਰਦੇ ਦੁਨੀਆ 'ਚ, ਇੱਕ ਉਹਦੇ ਮਾਪੇ, ਇੱਕ ਉਹਦੇ ਸਿੱਖਿਆ ਦਾਤੇ। ਇਹ ਮਨੋਵਿਗਿਆਨ ਕਹਿੰਦਾ, ਮੈਂ ਨਹੀਂ ਕਹਿੰਦਾ। ਬੱਚੇ ਨੂੰ ਅਸੀਸ ਕੈਸੀ ਦੇਣੀ ਹੈ, ਬੱਚੇ ਨੂੰ ਲੋਰੀ ਕੈਸੀ ਦੇਣੀ ਹੈ, ਅਸਲ ਸਿੱਖਿਆ ਇੰਨੀ ਹੀ ਹੈ। ਆ ਜਿੰਨੇ ਬਜ਼ੁਰਗ ਬੈਠੇ ਨੇ, ਤੁਹਾਨੂੰ thank you ਬੇਟਾ ਕਹਿਣਗੇ ਹੁਣੇ। ਕਿਸੇ ਦੇ ਮੂੰਹੋਂ ਅਸੀਸ ਨਹੀਂ ਨਿਕਲਦੀ ਹੈ। ਅਨਪੜ੍ਹ ਬੰਦਿਆਂ ਨੂੰ ਪਿੰਡਾਂ ਜਾ ਕੇ ਮਿਲੋ, ਸ਼ਾਇਦ ਤੁਹਾਨੂੰ ਕੋਈ ਮਾਤਾ ਭੁੱਲੀ ਭਟਕੀ ਕਹਿ ਦੇਵੇ ਕਿ ਜੁਗ ਜੁਗ ਜਿਉਵੇਂ ਜਵਾਨੀਆਂ ਮਾਣੇ, ਗੁਰੂ ਤੈਨੂੰ ਭਾਗ ਲਾਵੇ। ਆਪ ਦਾ ਅੰਦਾਜ਼ ਨਹੀਂ ਹੈ ਜਿਉਣ ਦਾ, ਤਾਂ ਸਾਡਾ ਆਪਣਾ ਕੀ ਹੈ? ਇਹ ਨੌਕਰੀਆਂ, ਇਹ ਰੁਪਈਏ, ਇਹ ਇਮਾਰਤਾਂ ਅੱਜ ਬਣ ਗਈਆਂ, ਕੱਲ੍ਹ ਢਹਿ ਜਾਣਗੀਆਂ। ਇਹਨਾਂ ਦਾ ਕੀ ਮਾਨਾ ਜੀ? ਸਿੱਖ ਦੇ ਸਿੱਖ ਹੋਣ ਦਾ ਮਾਨਾ, ਗੁਰੂ ਨਾਲ ਜੁੜਨ ਦਾ ਮਾਨਾ। ਸਿੱਖਾਂ ਦੀ ਮੁਸ਼ਕਲ ਕੋਈ ਨਹੀਂ ਹੈ ਬਿਨਾਂ ਬਾਣੀ ਨੂੰ ਠੀਕ ਤਰੀਕੇ ਪੜ੍ਹਨ ਤੋਂ। ਦੁਨੀਆ ਦਿਸੇਗੀ ਮੈਨੂੰ ਕਿਵੇਂ ਜੇ ਮੈਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ? ਦੁਨੀਆ ਮੈਨੂੰ ਦੁਨੀਆ ਦੇ ਤਰੀਕੇ ਨਾਲ ਦਿਸੇਗੀ, ਜਿਹੇ ਜਿਹੇ ਅਗਲੇ ਦਿਖਾਉਣਗੇ ਆ ਸੀਸੇ ਨਾਲ। ਇਹ ਕੋਈ ਜਾਦੂ ਨਹੀਂ ਹੈ। ਜਿਨ੍ਹਾਂ ਨੇ ਬਣਾਇਆ ਉਹ ਕਮਲੇ ਨਹੀਂ ਹਨ, ਜਿਨ੍ਹਾਂ ਨੇ ਚਲਾਇਆ ਉਹ ਕਮਲੇ ਨਹੀਂ ਹਨ, ਜਿਨ੍ਹਾਂ ਨੇ ਸਸਤਾ ਕੀਤਾ ਉਹ ਵੀ ਕਮਲੇ ਨਹੀਂ ਹਨ। ਪੰਜਾਬ ਦੇ ਪਿੰਡਾਂ 'ਚ ਪੀਣ ਵਾਲਾ ਪਾਣੀ ਨਹੀਂ ਹੈ ਨਹਿਰੀ ਅੱਜ ਤੱਕ। ਇਹ ਦਰਿਆਵਾਂ ਦੀ ਧਰਤੀ ਹੈ, ਹਰ ਥਾਂ ਤੇ ਟਾਵਰ ਲੱਗੇ ਨੇ, ਨਹੀਂ ਲੱਗੇ? ਸਿਖਾਇਆ ਕਿਵੇਂ ਜਾਂਦਾ ਹੈ, ਪਹਿਲਾਂ ਇਹ ਸਿੱਖਣਾ। ਜਮਾਤ ਲਾ ਕੇ ਨਹੀਂ ਸਿਖਾਇਆ ਜਾਂਦਾ। ਜ਼ਿੰਦਗੀ ਜਿਉਣ ਦੇ ਹਰ ਮੋੜ ਤੇ ਦ੍ਰਿਸ਼ ਬਣਾ ਕੇ, ਨਿਸ਼ਾਨ ਲਾ ਕੇ, ਧੁਨਾਂ ਦੇ ਕੇ ਸਿਖਾਇਆ ਜਾਂਦਾ ਬੰਦੇ ਨੂੰ, ਜਿਹੜਾ ਅਸਲੀ ਸਿਖਾਇਆ ਜਾਂਦਾ। ਜਿਹੜਾ ਸਕੂਲ ਨਹੀਂ ਗਿਆ ਉਹ ਸਿੱਖਿਆ ਨਹੀਂ ਹੈ।
ਜਿਹੜੇ ਸਕੂਲ ਨਹੀਂ ਪੜ੍ਹਨ ਜਾਂਦੇ, ਕੀ ਉਹ ਸਿੱਖੇ ਨਹੀਂ ਹੁੰਦੇ? ਸਾਡੇ ਤੋਂ ਵੱਧ ਸਿੱਖੇ ਹੁੰਦੇ ਆ ਜੀ। ਪਿੰਡਾਂ ਦੇ ਬੰਦਿਆਂ ਨੂੰ ਮਿਲੋ, ਉਹ ਤੁਹਾਨੂੰ ਇੱਕ ਪੰਕਤੀ ਦੇ ਵਿੱਚ ਦੁਨੀਆ ਦੀਆਂ ਵੱਡੀਆਂ ਕਿਤਾਬਾਂ ਦਾ ਗਿਆਨ ਵੰਡ ਦੇਣਗੇ। ਸਾਡੇ ਇੱਕ ਪ੍ਰੋਫੈਸਰ ਨੇ PhD ਕੀਤੀ ਕਿ ਜਦੋਂ ਨਵਾਂ ਜ਼ਮਾਨਾ ਆਇਆ, ਲੋਕਾਂ ਤੇ ਕੀ ਅਸਰ ਪਿਆ। ਉਹ ਇੱਕ ਜ਼ਿਮੀਂਦਾਰ ਨੂੰ, ਕਿਸਾਨ ਨੂੰ ਮਿਲਿਆ ਜਿਹੜਾ ਖੇਤ ਵੱਟਾਂ ਪੋਚਦਾ ਸੀ, ਕਿ ਨਵੇਂ ਜ਼ਮਾਨੇ ਦਾ ਕੀ ਫਰਕ ਪਿਆ। ਉਹ ਕਹਿੰਦਾ, ਜਵਾਨਾ ਇੰਨੀ ਗੱਲ ਹੈ, ਸਰੀਰ ਸੁਖੀ ਹੋ ਗਏ, ਮਨ ਦੁਖੀ ਹੋ ਗਏ। ਸਾਰੀ ਮਾਡਰਨਿਟੀ ਇੱਕ ਬੰਦੇ ਨੇ ਇੱਕ ਵਾਕ 'ਚ ਬੰਨ੍ਹਤੀ। ਸਾਡੇ ਉੱਤੇ PhD ਕੀਤੀ ਇੱਕ ਮੁੰਡੇ ਨੇ ਬੁੱਧ ਧਰਮ ਤੇ ਗੁਰਮਤਿ ਦੇ ਬਰਾਬਰੀ ਦੇ ਉੱਤੇ। ਸਿੱਧਾ ਪ੍ਰੋਫੈਸਰ ਨੇ ਸਵਾਲ ਪੁੱਛਿਆ ਕਿ ਬੰਦਿਆਂ ਚੋਂ ਦੱਸ ਕਿ ਕੀ ਫਰਕ ਗੁਰੂ ਦੇ ਘਰ ਦਾ ਤੇ ਮਹਾਤਮਾ ਬੁੱਧ ਦਾ। ਉਹਨੇ ਇੱਕ ਲਾਈਨ 'ਚ ਗੱਲ ਮੁਕਾਈ, ਕਹਿੰਦਾ ਬਸ ਇੰਨਾ ਹੀ ਹੈ ਜੀ, ਮਹਾਤਮਾ ਜੀ ਨੇ ਮੰਗਣ ਲਾਤੇ, ਗੁਰੂ ਨੇ ਵੰਡਣ ਲਾਤੇ। ਸਿਖਾਉਣਾ ਕੀ ਹੈ?
ਬੋਲੇ ਸੋ ਨਿਹਾਲ।
ਤੁਸੀਂ ਕੀ ਬਣਨਾ ਜੀ? ਗੁਰੂ ਦੇ ਬਣਨਾ ਹੈ, ਜੋ ਵੀ ਬਣਨਾ ਹੈ। ਦੁਨੀਆ ਦੀ ਸਾਰੀ ਪੜ੍ਹਾਈ ਪੜ੍ਹੋ, ਕੋਈ ਇਤਰਾਜ਼ ਨਹੀਂ ਹੈ। ਤੁਸੀਂ ਨੌਕਰ ਨਹੀਂ ਬਣਨਾ, ਤੁਸੀਂ ਵਪਾਰੀ ਬਣੋ, ਸਭ ਤੋਂ ਅਮੀਰ ਬਣ ਜਾਓ, ਰਾਜੇ ਬਣ ਜਾਓ, ਜੰਮ ਜੰਮ ਬਣੋ, ਪਰ ਰਹੋ ਗੁਰੂ ਦੇ, ਉਹਦਿਆਂ ਅੱਖਰਾਂ ਦੇ, ਉਹਦਿਆਂ ਸ਼ਬਦਾਂ ਦੇ, ਉਹਦਿਆਂ ਅਸੂਲਾਂ ਦੇ। ਗੁਰੂ ਨੂੰ ਕੀ ਪਿਆਰਾ ਹੈ? ਰਹਿਤ ਪਿਆਰੀ ਮੁਝ ਕੋ। ਉਹਦੀ ਰਹਿਤ ਪਾਲਣੀ, ਗੁਰੂ ਦਾ ਅਸੂਲ ਪਾਲਣਾ। ਸ਼ਬਦਾਂ ਦਾ ਬੰਦੇ ਤੇ ਕਿੰਨਾ ਅਸਰ ਪੈਂਦਾ ਹੈ, ਸੰਗੀਤ ਦਾ ਬੰਦੇ ਤੇ ਕਿੰਨਾ ਅਸਰ ਪੈਂਦਾ ਹੈ। ਤੁਹਾਨੂੰ ਜਿੱਦਾਂ ਦੱਸਿਆ, ਗੁਰੂ ਸਾਹਿਬ ਘਰੋਂ ਲੈ ਕੇ ਕੀ ਨਿਕਲੇ? ਗੁਰੂ ਸਾਹਿਬ ਕਾਗਜ਼ ਕਲਮ ਲੈ ਕੇ ਨਿਕਲੇ ਨਾਲ, ਇਹ ਤਾਂ ਸਹੀ ਹੈ। ਗੁਰੂ ਸਾਹਿਬ ਨਾਲ ਕੀ ਲੈ ਕੇ ਨਿਕਲੇ? ਭਾਈ ਮਰਦਾਨਾ ਰਬਾਬ ਸਮੇਤ, ਉੱਠੀ ਧੁਨ ਰਬਾਬ ਕੀ। ਸੰਗੀਤ ਪੱਥਰਾਂ ਤੇ ਆਪਣਾ ਅਸਰ ਪਾਉਂਦਾ ਹੈ। ਗੁਰੂ ਸਾਹਿਬ ਆਪਣਾ ਇੱਕੋ ਹੀ ਸਾਥੀ ਲੈ ਕੇ ਗਏ ਜਿਹੜਾ ਸੰਗੀਤ ਵਜਾਉਂਦਾ ਸੀ, ਤੇ ਸਾਰੀ ਗੁਰਬਾਣੀ ਸੰਗੀਤ ਦੇ ਅਧੀਨ ਲਿਖੀ। ਮਨੁੱਖ ਨੂੰ ਇੱਕ ਰਾਗ, ਇੱਕ ਸ਼ਬਦ, ਦੋ ਹੀ ਮਨੁੱਖ ਨੂੰ ਬਦਲਦੇ ਨੇ, ਬੰਨ੍ਹ ਕੇ ਰੱਖਦੇ ਨੇ। ਗੁਰੂ ਦੇ ਸ਼ਬਦ ਨੇ, ਸੰਗੀਤ ਨੇ ਸਾਨੂੰ ਮੁਰਦਿਆਂ ਤੋਂ ਜਿਉਂਦੇ ਕਰਤਾ। ਅੱਜ ਜਿੰਨਾ ਗੰਦ ਮੰਦ ਵੱਜਦਾ ਇੱਥੇ, ਗੀਤ ਦੇ ਨਾਂ ਤੇ ਵੱਜਦਾ। ਉਹ ਸ਼ਬਦ ਬੁਰਾ, ਸੰਗੀਤ ਬੁਰਾ। ਸਾਡਿਆਂ ਧੀਆਂ ਪੁੱਤਾਂ ਦੀ ਪੱਟੀ ਮੇਸ ਸਭ ਤੋਂ ਵੱਧ ਇਸ ਗੱਲ ਨਾਲ ਹੋਈ ਹੈ ਕਿ ਨਿੱਕੇ ਤੋਂ ਨਿੱਕੇ ਬੱਚੇ ਸਰਕਾਰੀ ਸਕੂਲਾਂ 'ਚ, ਵਪਾਰੀ ਸਕੂਲਾਂ 'ਚ, ਖਾਲਸਾ ਸਕੂਲਾਂ 'ਚ ਸਾਲ 'ਚ ਕਿੰਨੇ ਦਿਨ ਨੱਚਦੇ ਆ ਜੀ ਤਰਜ਼ਾਂ ਤੇ। ਇੰਨੇ ਛੋਟੇ ਛੋਟੇ ਬੱਚਿਆਂ ਦੇ, ਜਵਾਨ ਮੁੰਡੇ ਕੁੜੀਆਂ ਦੇ ਕੱਪੜੇ ਪਵਾ ਕੇ ਨਚਾਉਣਾ ਗੰਦੇ ਗੀਤਾਂ ਤੇ, ਉਹਦਾ ਨਾਂ ਧਰ ਲਿਆ ਸੱਭਿਆਚਾਰ। ਕੀ ਸਿਖਾਉਣਾ ਹੈ?
ਜਿਹੜੀ ਗੱਲ ਮਾਂ-ਬਾਪ ਆਪਣੇ ਘਰੇ ਆਪਣੇ ਪੁੱਤ ਨੂੰ ਨਹੀਂ ਸਿਖਾਉਂਦੇ, ਆਪਣੀ ਧੀ ਨੂੰ ਨਹੀਂ ਸਿਖਾਉਂਦੇ, ਉਹ ਸੱਭਿਆਚਾਰ ਕਿਵੇਂ ਹੈ ਜੀ? ਸਿੱਖਿਆ ਦੇ ਨਾਂ ਤੇ, ਮਨੋਰੰਜਨ ਦੇ ਨਾਂ ਤੇ, ਤਰੱਕੀ ਦੇ ਨਾਂ ਤੇ, ਆਜ਼ਾਦੀ ਦੇ ਨਾਂ ਤੇ ਜੋ ਸਿਖਾਇਆ ਜਾ ਰਿਹਾ ਹੈ, ਪਹਿਲਾਂ ਉਹ ਸਮਝਣਾ ਜ਼ਰੂਰੀ ਹੈ। ਹਰ ਮਰਜ਼ਾਦਾ ਦੇ ਵਿੱਚ ਦੋ ਹਿੱਸੇ ਹੁੰਦੇ ਆ, ਇੱਕ ਕਿ ਕੀ ਕਰਨਾ ਹੈ, ਇੱਕ ਕੀ ਨਹੀਂ ਕਰਨਾ। ਕੀ ਨਹੀਂ ਕਰਨਾ, ਇਹ ਵੀ ਜਾਣਨਾ ਜ਼ਰੂਰੀ ਹੈ। ਇਹਨੂੰ ਮੰਨਣਾ ਬਹੁਤ ਜ਼ਰੂਰੀ ਹੈ। ਇਲਾਜ ਨਾਲੋਂ ਪਰਹੇਜ਼ ਜ਼ਰੂਰੀ ਹੈ। ਸਾਡੇ ਧੀਆਂ ਪੁੱਤ ਕੀ ਨਾ ਸਿੱਖਣ, ਇਹਦੀ ਪਹਿਰੇਦਾਰੀ ਮਾਪਿਆਂ ਦੀ ਹੈ, ਅਧਿਆਪਕਾਂ ਦੀ ਹੈ, ਗੁਰਦੁਆਰਿਆਂ ਦੇ ਪ੍ਰਬੰਧਕਾਂ ਦੀ ਹੈ, ਸਕੂਲਾਂ ਦੇ ਪ੍ਰਬੰਧਕਾਂ ਦੀ ਹੈ, ਸਭ ਤੋਂ ਜ਼ਿਆਦਾ ਉਹਨਾਂ ਸਿੱਖਾਂ ਦੀ ਹੈ ਜਿਹੜੇ ਦਾਨ ਦਿੰਦੇ ਨੇ ਇਸ ਨਾਂ ਦੇ ਉੱਤੇ ਕਿ ਅਸੀਂ ਆਪਣੇ ਪੁੱਤਾਂ ਨੂੰ, ਧੀਆਂ ਨੂੰ ਧਰਮ ਸਿਖਾਵਾਂਗੇ। ਉਹਨਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਮਾਇਆ ਕਮਾਉਣੀ, ਮਾਇਆ ਦਾਨ ਕਰਨੀ, ਇਹ ਵੱਡਾ ਕੰਮ ਨਹੀਂ ਹੈ। ਮਾਇਆ ਸਭ ਤੋਂ ਛੋਟਾ ਦਾਨ ਹੈ। ਸਭ ਤੋਂ ਵੱਡਾ ਦਾਨ ਕੀ ਹੈ? ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ। ਸਿਖਾਉਣਾ ਆਪਣਿਆਂ ਧੀਆਂ ਪੁੱਤਾਂ ਨੂੰ, ਆਪਣਿਆਂ ਭੈਣਾਂ ਭਰਾਵਾਂ ਨੂੰ ਅਸਲ 'ਚ ਇਹੀ ਸਿਖਾਉਣਾ ਹੈ ਕਿ ਉਹ ਗੁਰੂ ਦੀ ਗੱਲ ਸਿੱਖਣ, ਕਿ ਗੁਰੂ ਦੇ ਉਹ ਸ਼ਬਦ ਸਿੱਖਣ। ਤੇ ਉਹਦੇ ਲਈ ਮੇਰੀ ਬੇਨਤੀ ਇੰਨੀ ਹੈ, ਸਾਡਿਆਂ ਘਰਾਂ 'ਚ, ਸਾਡਿਆਂ ਗੁਰੂ ਘਰਾਂ 'ਚ, ਸਮਾਗਮਾਂ 'ਚ ਜਿਹੜੇ ਤਰੀਕੇ ਨਾਲ ਸਾਡੇ ਬੰਦੇ ਪਾਠ ਕਰਦੇ ਨੇ, ਪਾਠ ਦੇ ਵਿੱਚ ਕਾਹਲ ਹੈ, ਕਾਹਲੀ ਸ਼ੈਤਾਨ ਦਾ ਕੰਮ ਹੈ। ਜਿਹੜਾ ਮਾਈ ਭਾਈ ਪਾਠ ਕਰਦਿਆਂ ਕਾਹਲ ਕਰਦਾ ਹੈ, ਉਹ ਜੋ ਮਰਜ਼ੀ ਬਣ ਜੇ, ਉਹ UNO ਦਾ ਮੁਖੀਆ ਬਣ ਜੇ, ਉਹ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣ ਜੇ, ਕੋਈ ਫਰਕ ਨਹੀਂ ਪੈਂਦਾ ਹੈ। ਇਹ ਦੁਨਿਆਵੀ ਅਹੁਦਿਆਂ ਦਾ ਕੋਈ ਮਾਅਨਾ ਨਹੀਂ ਹੈ ਗੁਰੂ ਦੇ ਘਰ 'ਚ। ਗੁਰੂ ਦਾ ਅਦਬ ਇਸ ਗੱਲ ਦੇ ਵਿੱਚ ਹੈ ਕਿ ਗੁਰੂ ਕੇ ਸਿੱਖ ਗੁਰਬਾਣੀ ਨੂੰ ਸਹੀ ਤਰੀਕੇ ਨਾਲ ਪੜ੍ਹਨ। ਤੇ ਉਹਦੇ ਲਈ ਮੈਂ ਬੇਨਤੀ ਇੰਨੀ ਕਰਦਾ, ਜੋ ਸਾਰੇ ਥਾਵਾਂ ਤੇ ਕਰਦਾ, ਕਿ ਪਹਿਲਾਂ ਅੰਗਰੇਜ਼ਾਂ ਦੇ ਤਰੀਕੇ ਨਾਲ ਸਕੂਲਾਂ 'ਚ ਪੰਜਾਬੀ ਪੜ੍ਹ ਕੇ ਬਹੁਤ ਲੋਕਾਂ ਨੂੰ ਵਹਿਮ ਹੋ ਗਿਆ ਕਿ ਉਹ ਗੁਰਬਾਣੀ ਪੜ੍ਹ ਸਕਦੇ ਨੇ। ਜਿਸ ਵੀ ਭੈਣ ਭਰਾ ਨੇ ਬਿਨਾਂ ਸੰਥਿਆ ਤੋਂ ਬਾਣੀ ਪੜ੍ਹਦੇ ਨੇ, ਉਹ ਬੰਦੇ ਬਣਨ, ਸੰਥਿਆ ਲੈ ਕੇ ਬਾਣੀ ਪੜ੍ਹਨ ਆਪਣੀ। ਇਹ ਜ਼ਰੂਰੀ ਹੈ ਜੀ। ਦੂਸਰਾ, ਭਾਵੇਂ ਤੁਹਾਨੂੰ ਬਾਣੀ ਕੰਠ ਹੋਵੇ, ਪਰ ਗੁਰਬਾਣੀ ਗੁਟਕਾ ਸਾਹਿਬ ਤੋਂ, ਪੋਥੀ ਤੋਂ ਪੜ੍ਹਨੀ ਚਾਹੀਦੀ। ਭਾਵ ਬਾਣੀ ਵੇਖ ਕੇ ਪੜ੍ਹਨੀ ਹੈ। ਅੱਖਰ ਦਾ ਦਰਸ਼ਨ ਗੁਰੂ ਦਾ ਦਰਸ਼ਨ ਹੈ।
ਬੋਲੇ ਸੋ ਨਿਹਾਲ।
ਇਸ ਤੋਂ ਅਗਾਂਹ ਵੇਖ ਕੇ ਪੜ੍ਹਨੀ ਹੈ, ਪਰ ਨਾਲ ਕਈ ਮਾਮਾ ਭਰਾਵਾਂ ਨੂੰ ਮੈਂ ਦੇਖਦਾ, ਉਹ ਬਾਣੀ ਚੁੱਪਚਾਪ ਪੜ੍ਹਦੇ ਨੇ। ਕਿਉਂ ਜੀ? ਇਹ ਜੀਭ ਸੁੱਚੀ ਨਹੀਂ ਕਰਨੀ ਹੈ? ਕਿੱਥੇ ਕਿਹਾ ਇਹ ਕਿ ਚੁੱਪਚਾਪ ਪੜ੍ਹੋ? ਜਿੰਨਾ ਵੀ ਪਾਠ ਕਰਨਾ ਹੈ, ਸਹਿਜ ਪਾਠ ਕਰੋ, ਨਿਤਨੇਮ ਕਰੋ, ਘੱਟੋ ਘੱਟ ਇੰਨਾ ਬੋਲ ਕੇ ਕਰੋ ਕਿ ਤੁਹਾਡੇ ਕੰਨ ਸੁਣਨ। ਆਪਣੇ ਕੰਨਾਂ ਨੂੰ ਪਵਿੱਤਰ ਕਰੋ ਜੀ। ਹਰ ਰੋਜ਼ ਬਾਣੀ ਵੇਖ ਕੇ ਪੜ੍ਹਨੀ ਹੈ, ਬਾਣੀ ਬੋਲ ਕੇ ਪੜ੍ਹਨੀ ਹੈ। ਸਿੱਖਣ ਲਈ ਸਭ ਤੋਂ ਜ਼ਰੂਰੀ ਇਹੀ ਸਿੱਖਣਾ ਹੈ, ਕਿਉਂਕਿ ਬੰਦੇ ਦੀ ਜਿਹੜੀ ਹਸਤੀ ਹੈ ਉਹ ਕੰਨਾਂ ਚੋਂ, ਅੱਖਾਂ ਚੋਂ, ਮੂੰਹਾਂ ਚੋਂ, ਇੰਨੇ ਨਾਲ ਚੱਲਦੀ ਹੈ ਸਾਰੀ। ਬਹੁਤਾ ਕੰਮ ਅਸੀਂ ਇਹੀ ਕਰਦੇ ਹਾਂ। ਤਾਂ ਆਪਣੇ ਮੂੰਹ ਨੂੰ ਪਵਿੱਤਰ ਕਰਨਾ ਹੈ, ਆਪਣੇ ਕੰਨਾਂ ਨੂੰ ਪਵਿੱਤਰ ਕਰਨਾ ਹੈ, ਆਪਣੀਆਂ ਅੱਖਾਂ ਨੂੰ ਪਵਿੱਤਰ ਕਰਨਾ। ਗੁਰਬਾਣੀ ਪੜ੍ਹਨ ਦਾ ਇਹ ਬੁਨਿਆਦੀ ਤਰੀਕਾ ਹੈ। ਸਿੱਖਾਂ ਨੇ ਇਹ ਛੱਡਿਆ, ਸਭ ਤੋਂ ਵੱਡੀ ਬਿਮਾਰੀ ਇਹੀ ਹੈ। ਪੈਸੇ ਦੀ ਘਾਟ ਝੱਟਾਂ ਪੱਟਾਂ ਪੂਰੀ ਹੋ ਜਾਂਦੀ ਹੈ ਤੇ ਰਾਜ ਜਾਂ ਪੈਸਾ ਫਿੰਦਾਂ ਚਲਾ ਜਾਂਦਾ ਬੰਦੇ ਕੋਲੋਂ। ਮਰਯਾਦਾ ਦਾ ਅਭਿਆਸ ਬੰਦੇ ਹੋਣ ਦੀ ਨਿਸ਼ਾਨੀ ਹੈ। ਤਾਂ ਬਾਣੀ ਵੇਖ ਕੇ ਪੜ੍ਹਨੀ ਹੈ, ਬਾਣੀ ਬੋਲ ਕੇ ਪੜ੍ਹਨੀ ਹੈ, ਬਾਣੀ ਸਹਿਜੇ ਪੜ੍ਹਨੀ।
ਬੋਲੇ ਸੋ ਨਿਹਾਲ।
ਕਿਉਂਕਿ ਜਿੱਥੇ ਮਰਜ਼ੀ ਜਾਓ, ਇੰਨੇ ਵੱਜ ਗਏ ਜੀ, ਪਾਠ ਮੁਕਾਓ। ਪਾਠ ਨਿਤਨੇਮ ਕੰਮ ਹੈ ਵੀ ਇਹ ਕੰਮ ਮੁਕਾ ਕੇ ਹੋਰ ਕੰਮ ਲੱਗੀਏ। ਮਨੁੱਖ ਦੇ ਜਨਮ 'ਚ ਕੰਮ ਹੀ ਇੱਕੋ ਹੈ ਕਿ ਗੁਰੂ ਦਾ ਸਿਮਰਨ ਕਰਨਾ, ਉਹਦਾ ਪਾਠ ਕਰਨਾ, ਉਹਦਾ ਦਰਸ਼ਨ ਕਰਨਾ। ਇਹ ਤੋਂ ਵੱਧ ਹੋਰ ਕੀ ਹੋ ਸਕਦਾ ਹੈ? ਜਦੋਂ ਵੀ ਪਾਠ ਹੋ ਰਿਹਾ ਹੈ ਤਾਂ ਉਹਦੇ 'ਚ ਬੁਨਿਆਦੀ ਗੱਲ ਇੰਨੀ ਹੈ ਕਿ ਥਾਂ ਥਾਂ ਤੇ ਰਹਾਉ ਲਿਖਿਆ ਜਿਹੜਾ, ਉਹਦਾ ਮਤਲਬ ਸਹਿਜ ਹੈ। ਉਹ ਸਹਿਜੇ ਪੜ੍ਹਨਾ ਹੈ, ਬਿਲਕੁਲ ਇੱਦਾਂ ਜਿੱਦਾਂ ਸਾਡੀ ਗੱਲ ਹੋ ਰਹੀ ਹੈ। ਉਹ ਥੱਲੇ ਅਸੀਂ ਤੋਂ ਬੈਠੇ ਸਾਂ, ਮੈਂ ਗੱਲ ਕਰ ਰਿਹਾ ਸੀ ਮਾਤਾ ਜੀ ਹੁਣਾਂ ਨਾਲ ਕਿ ਸਾਡੇ ਇੱਕ ਪਿੰਡ ਸੀ ਜੋ ਨਿਹੰਗ ਸਿੰਘ ਸੀ, ਉਹ ਜਿੱਦਾਂ ਪਾਠ ਕਰਦਾ ਸੀ, ਲੋਕੀ ਉਹਨੂੰ ਸ਼ਦਾਈ ਸਮਝਦੇ ਸੀ ਵੀ ਅਰੂਪ ਹੈ, ਅਨੂਪ ਹੈ। ਉਹ ਇਸ ਅੰਦਾਜ਼ ਜਿਵੇਂ ਗੱਲ ਹੋ ਰਹੀ ਹੈ। ਜੇ ਪਾਠ ਸਹੀ ਤਰੀਕੇ ਪੜ੍ਹਿਆ ਜਾਵੇ, ਪਾਠ ਚੋਂ ਰਸ ਆਏਗਾ, ਪਾਠ ਸਮਝ ਵੀ ਆਏਗਾ, ਕਿਸੇ ਡਿਕਸ਼ਨਰੀ, ਕੋਸ਼, ਵਿਆਖਿਆ ਤੋਂ ਬਿਨਾਂ ਸਮਝ ਆਏਗਾ। ਮੈਂ ਬਹੁਤ ਥਾਂ ਕਹਿਣਾ ਕਿ ਮੇਰੇ ਪਿੰਡ ਦੇ ਬਿਲਕੁਲ ਅਨਪੜ੍ਹ ਗਰੀਬ ਗ੍ਰੰਥੀ ਬੰਦੇ ਨੇ ਆਪਣੀ ਹਸਤੀ ਨਾਲ ਸਿਰਫ ਬਾਣੀ ਨੂੰ ਗਾਇਆ ਤੇ ਉਹਨੇ ਸਾਰੀ ਬਾਣੀ ਦੇ ਅਰਥ ਉਹਨੂੰ ਸਰਲ ਸਨ, ਐਸੇ ਸਰਲ ਸਨ ਜਿੰਨੇ ਸਾਹਿਬ ਸਿੰਘ ਹੋਣਾਂ ਨੇ ਜਾਂ ਭਾਈ ਮਹਾਨ ਕੋਸ਼ ਦੇ ਕਰਤਾ ਨੇ ਵੀ ਨਹੀਂ ਕੀਤੇ ਹੋਏ ਸਨ। ਉਹਨੇ ਸਿਰਫ ਬਾਣੀ ਪਾਠ ਸਹਿਜੇ ਕੀਤਾ ਤੇ ਬਾਣੀ ਦੇ ਰਸ, ਬਾਣੀ ਦਾ ਅਰਥ ਉਹਨੂੰ ਵਸਿਆ।
ਤਾਂ ਸਿੱਖਣ ਲਈ ਸਿੱਖਾਂ ਵਜੋਂ ਸਭ ਤੋਂ ਬੁਨਿਆਦੀ ਸੂਤਰ ਇੰਨਾ ਹੀ ਹੈ। ਇਹਦੇ 'ਚ ਹੋ ਸਕਦਾ ਹੈ ਮੈਥੋਂ ਕੁਝ ਘੱਟ ਵੱਧ ਕਿਹਾ ਗਿਆ ਹੋਵੇ, ਪਰ ਸੂਤਰ ਬੁਨਿਆਦੀ ਇਹੀ ਹੈ ਕਿ ਸਿੱਖਾਂ ਨੇ ਪਾਠ ਕਰਨ ਸਿੱਖਣਾ ਹੈ। ਗੁਰਬਾਣੀ ਦੀ ਗੱਲ ਖੜ੍ਹ ਕੇ ਇੱਥੋਂ ਕਹੀ ਜਾਣੀ ਕਿ ਗੁਰਬਾਣੀ ਆਹ ਕਹਿੰਦੀ ਹੈ, ਮੈਨੂੰ ਇਹ ਗੱਲ ਬਹੁਤ ਔਖੀ ਲੱਗਦੀ ਹੈ ਕਿ ਇੱਕ ਮਨੁੱਖ ਦਾ ਦਾਅਵਾ ਕਿ ਗੁਰਬਾਣੀ ਇਹ ਕਹਿੰਦੀ ਹੈ। ਇਹ ਕਹਿਣਾ ਚਾਹੀਦਾ ਕਿ ਮੈਨੂੰ ਇੱਦਾਂ ਸਮਝ ਪੈਂਦਾ ਹੈ, ਮੈਨੂੰ ਇੱਦਾਂ ਸਮਝ ਪੈਂਦਾ ਹੈ। ਤੇ ਮੈਂ ਜੋ ਤੁਹਾਨੂੰ ਕਹਿ ਰਿਹਾ, ਮੈਨੂੰ ਇੱਦਾਂ ਹੀ ਸਮਝ ਪੈਂਦਾ ਕਿ ਗੁਰੂ ਨੇ ਅੱਖਰਾਂ ਨੂੰ ਥਾਪਣਾ ਦਿੱਤੀ, ਗੁਰੂ ਨੇ ਸ਼ਬਦ ਨੂੰ ਮਹੱਤਵ ਦਿੱਤਾ, ਗੁਰੂ ਨੇ ਮਰਯਾਦਾ ਨੂੰ ਮਹੱਤਵ ਦਿੱਤਾ। ਅਸੀਂ ਉਹਨੂੰ ਪਾਲੀਏ, ਉਹਨੂੰ ਪੜ੍ਹਨ ਸਿੱਖੀਏ। ਆਪਣੇ ਧੀਆਂ ਪੁੱਤਾਂ ਦੀ, ਸਾਡੇ ਸਾਰਿਆਂ ਦੀ, ਸਮੁੱਚੀ ਕਾਇਨਾਤ ਦੀ ਜਿਹੜੀ ਭਲਾਈ ਹੈ, ਇਹ ਆਪੋ 'ਚ ਜੁੜੀ ਹੋਈ ਹੈ। ਸਾਡਾ ਆਪਣਾ ਭਲਾ, ਸਰਬੱਤ ਦਾ ਭਲਾ ਅੱਡ ਅੱਡ ਨਹੀਂ ਹਨ। ਸਾਡੀ ਜ਼ਿੰਦਗੀ ਦਾ ਨਿਤਨੇਮ, ਦੁਨੀਆ ਦਾ ਭਲਾ ਅੱਡ ਅੱਡ ਨਹੀਂ ਹਨ। ਸਮੁੱਚਾ ਜਿਹੜਾ ਬ੍ਰਹਿਮੰਡ ਹੈ, ਜੁੜਿਆ ਹੋਇਆ ਹੈ। ਸਾਰੇ ਕਰਮ ਇੱਕ ਸਾਰ ਚੱਲਦੇ ਨੇ, ਅੱਡ ਅੱਡ ਨਹੀਂ ਚੱਲਦੇ ਹਨ। ਖੰਡ ਕੇ ਜਾਂ ਵੰਡ ਕੇ ਪੜ੍ਹਨਾ ਜਾਂ ਜਾਣਨਾ ਪਦਾਰਥਵਾਦੀ ਬੰਦੇ ਦਾ ਕੰਮ ਹੈ। ਜਿਹੜਾ ਧਾਰਮਿਕ ਹੈ ਆਪਣੇ ਆਪ, ਜਿਹੜਾ ਆਸਤਿਕ ਹੈ ਆਪਣੇ ਆਪ, ਉਹਨੂੰ ਪਤਾ ਹੈ ਕਿ ਸਭ ਕੁਝ ਇੱਕ ਹੈ। ਬਸ ਇਹ ਹੈ ਕਿ ਇੱਕ ਨੂੰ ਮਨੁੱਖ ਦੀ ਜਾਣਨ ਦੀ ਬਿਰਤੀ ਬਹੁਤ ਔਖੀ ਹੁੰਦੀ ਹੈ। ਸਾਨੂੰ ਸੰਸਾਰੀਆਂ ਨੂੰ ਦੋ ਹੀ ਸਮਝ ਆਉਂਦਾ ਹੈ। ਕੀ ਸਮਝ ਆਉਂਦਾ ਜੀ? ਦੋ। ਨਾ ਇੱਕ ਸਮਝ ਆਵੇ, ਨਾ ਸਾਨੂੰ ਤਿੰਨ ਸਮਝ ਆਵੇ। ਜਿੱਥੇ ਮਰਜ਼ੀ ਕਰਕੇ ਵੇਖ ਲਿਓ। ਇੰਨੀਆਂ ਮੇਰੀਆਂ ਬੇਨਤੀਆਂ ਨੇ, ਭੁੱਲਾਂ ਚੁੱਕਾਂ ਲਈ ਖਿਮਾ। ਸਾਰੇ ਜਾਣੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।